ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਘੇਲੇ ਦੇ ਵਿੱਚ। ਬਘੇਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਕੋਰੇ ਵਾਲੇ ਪਿੰਡ ਦਾ ਗਵੰਡੀ ਪਿੰਡ ਆ, ਤੇ ਕੋਰੇ ਵਾਲੇ ਨੂੰ ਸੜਕ ਆ ਜਿਹੜੀ ਉਹ ਵੱਡੇ ਘਰ ਤੋਂ ਆਉਂਦੀ ਆ। ਬਘੇਲੇ ਪਿੰਡ ਦੇ ਵਿੱਚ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਵਪਾਰ ਲੈਣ ਦਾ ਕੰਮ ਆ, ਤੇ ਇਸ ਵਪਾਰ ਲੈਣ ਦੇ ਵਿੱਚ ਇਸ ਘਰ ਦੇ ਵਿੱਚ ਜਰਸੀ ਗਾਵਾਂ ਤੇ ਵੱਧ ਫੋਕਸ ਆ ਮਿੱਤਰੋ। ਅੱਜ ਫੇਰ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਹੀ ਸੂਈਆਂ ਸਵਾਈਆਂ, ਤਿੰਨਾਂ ਦੇ ਥੱਲੇ ਤਿਆਰ ਦੁੱਧ, ਤਿੰਨਾਂ ਦਾ ਕੀ ਡਿਟੇਲ ਆ, ਕਿਹੜੇ ਜਾਨਵਰ ਦੇ ਥੱਲੇ ਕਿੰਨਾ ਦੁੱਧ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲਵਾਂਗੇ ਮਿੱਤਰੋ। ਜਿਹੜਾ ਜਾਨਵਰ ਤੁਹਾਨੂੰ ਜਚੂਗਾ ਗੱਲਬਾਤ ਲਈ ਨੰਬਰ ਬਾਈਆਂ ਦਾ ਸਕਰੀਨ ਤੇ ਹੋਊਗਾ। ਆਓ ਕਰਦੇ ਆ ਕਾਰਵਾਈ, ਆਪਾਂ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ, ਸਭ ਵਧੀਆ ਜੀ।
ਸੇਤਾ ਘਰ ਪਰਿਵਾਰ ਵੀਰੇ ਠੀਕ ਆ। ਵੱਡੇ ਬਾਈ ਤੇਰੇ ਪਿੱਛੇ ਵੱਛੀ ਆ ਜਿਹੜੀ, ਕੀ ਡਿਟੇਲ ਆ ਬਾਈ?
ਹਾਂਜੀ, ਇਹ ਪਹਿਲਾ ਸੂਆ ਜੀ, ਚਾਰ ਦੰਦ ਆ ਜੀ।
ਪਹਿਲਾ ਸੂਆ, ਚਾਰ ਦੰਦ ਆ, ਪਰਸੋਂ ਦੀ ਸੂਈ ਆ।
ਹਾਂਜੀ, ਪਰਸੋਂ ਦੀ ਸੂਈ ਹੈ ਤੇ ਮਗਰ ਵੱਛੀ ਹੈ ਜੀ।
ਅੱਛਾ, ਮਗਰ ਵੀ ਵੱਛੀ ਆ, ਠੀਕ ਆ ਫਿਰ।
ਹਾਂਜੀ,
ਤੇ ਕਿੰਨੀਆਂ ਧਾਰਾਂ ਹੋਣਗੀਆਂ ਵੀਰੇ ਹੁਣ?
ਅੱਠ ਨੌ ਕਿਲੋ ਬੋਲਾ ਤਿਆਰ ਹੈ ਜੀ।
ਅੱਠ ਨੌ ਕਿਲੋ ਬੋਲਾ ਤਿਆਰ ਆ।
ਹਾਂਜੀ ਹਾਂਜੀ, ਚੁਆਈ ਵਧੀਆ ਜੀ, ਇੱਕ ਨੰਬਰ।
ਤੇ ਚਵਾਈ ਚੁਈ ਦੇ ਵਿੱਚ ਕਿਵੇਂ ਵੀਰੇ? ਸੀਲ ਆ ਹੈ?
ਹਾਂਜੀ ਹਾਂਜੀ,
ਠੀਕ ਆ ਬਾਈ, ਠੀਕ ਆ। ਦੁੱਧ ਤੇਰੇ ਹਿਸਾਬ ਨਾਲ ਕਿੰਨਾ ਦੇ ਜੂਗੀ ਪੀਕ ਲੈਵਲ?
ਉਹ ਜੀ ਚੌਦਾਂ ਪੰਦਰਾਂ ਲੀਟਰ ਤਾਂ ਚਾਹੀਦਾ ਜੀ, ਜਿਹੜੇ ਸਾਨੂੰ ਅੱਠ ਨੌ ਕਿਲੋ ਬੋਲਾ ਹੀ ਕੱਢੀ ਜਾਂਦੀ।
ਹੂੰ, ਦੇਣਾ ਵੀ ਚਾਹੀਦਾ, ਇੰਨਾ ਕੁਛ ਕਹਿੰਦਾ ਵੀ ਨਹੀਂ ਇਹਨੂੰ।
ਹਾਂਜੀ, ਤੀਜਾ ਦਿਨ ਸੂਈ ਨੂੰ ਹੋਇਆ ਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ, ਚਾਰ।
ਤੇ ਦੰਦੋਂ ਚਾਰ ਦੰਦਾ ਹੈ, ਠੀਕ ਆ। ਤੇ ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਇਹਦਾ ਜੀ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ ਰੁਪਇਆ ਮਾਨਤਾ ਨੇ ਇਹਦੇ ਵਿੱਚੋਂ ਵੀਰੇ।
ਮਾਨਤਾਨ ਕਰਦੇ ਜੀ ਥੋੜਾ ਬਹੁਤਾ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ। ਲੈ ਵੀ ਮਿੱਤਰੋ, ਪਹਿਲਾ ਸੂਆ ਵਾ, ਨਵਾਂ ਹਾਣ ਆ ਤੇ ਚਾਰ ਦੰਦ ਆ, ਵੱਛੀ ਮਗਰ ਆ, ਪੰਤਾਲੀ ਹਜ਼ਾਰ ਰੁਪਇਆ ਰੇਟ ਆ। ਅੱਠ ਤੋਂ ਨੌ ਕਿਲੋ ਇਹਦੇ ਥੱਲੇ ਬੋਲਾ ਤਿਆਰ ਆ ਕਰਮ ਵਾਲੀ ਦੇ ਥੱਲੇ। ਤੇ ਮਿੱਤਰੋ ਨੇ ਦੁੱਧ ਤੇ ਚੌਦਾਂ ਪੰਦਰਾਂ ਤੇਰਾਂ ਚੌਦਾਂ ਪੰਦਰਾਂ ਇੱਥੇ ਜੇ ਟੌਰਾਂ ਨਾਲ ਦੇਈ ਜਾਣਾ ਕਰਮ ਵਾਲੀ ਨੇ, ਬੁੱਕਲ ਵਾਲੀ ਵੈੜ ਆ। ਬਾਕੀ ਢਾਂਚਾ ਚੰਗਾ ਵਾ ਜਿੰਨਾ ਹੈਗਾ, ਅੰਗਾ ਪੈਰਾਂ ਦੇ ਵਿੱਚ ਸਾਫ ਸੁਥਰੀ ਆ। ਤੇ ਲੇਵਾ ਹਜੇ ਇਹਨੇ ਖਾ ਪੀ ਕੇ ਹੋਰ ਵੀ ਖੋਲ ਜਾਣਾ, ਕਿਉਂਕਿ ਹਜੇ ਤਾਂ ਤੀਜਾ ਦਿਨ ਅੱਜ ਸੂਈ ਨੂੰ। ਜਿਵੇਂ ਜਿਵੇਂ ਦੁੱਧ ਲੇਵੇ 'ਚ ਆ ਗਿਆ ਨਾ, ਤੇ ਜਦੋਂ ਛੇ ਸੱਤ ਕਿਲੋ ਦੁੱਧ ਲੇਵੇ ਵਿੱਚ ਹੋਇਆ ਤਾਂ ਉਦੋਂ ਆਟੋਮੈਟਿਕ ਇਹਨੇ ਖੋਲਣਾ ਲੇਵਾ ਮਿੱਤਰੋ। ਟਿਕਾਣੇ ਤੀਰ ਇਹਨੇ ਅੱਜ ਤੋਂ ਪੰਜਾਂ ਸੱਤਾਂ ਦਿਨਾਂ ਲਾ ਜਾਣਾ। ਫੇਸ ਕੁਆਲਿਟੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਚੰਗੀ ਆ। ਪੰਤਾਲੀ ਹਜ਼ਾਰ ਰੁਪਿਆ ਰੇਟ ਆ, ਚਾਰ ਦੰਦ ਦਾ ਆ। ਵੀਰੇ ਦੋ ਨੰਬਰ ਤੇ ਗਾਂ ਜਿਹੜੀ ਬਾਈ।
ਹਾਂਜੀ, ਇਹ ਵੀ ਪਹਿਲਾ ਸੂਆ ਜੀ।
ਅੱਛਾ, ਇਹ ਵੀ ਪਹਿਲਣੀ ਆ।
ਹਾਂਜੀ,
ਤੇ ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇੱਕੇ ਦਿਨ ਹੀ ਸੂਈਆਂ ਜੀ ਦੋਨੇ।
ਅੱਛਾ, ਇੱਕੇ ਦਿਨ ਹੀ ਆ।
ਹਾਂਜੀ ਹਾਂਜੀ, ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਲੱਗਦਾ ਨਾ। ਠੀਕ ਆ ਵੀਰੇ। ਤੇ ਇਹਦੇ ਥੱਲੇ ਕਿੰਨੀਆਂ ਧਾਰਾਂ ਬਾਈ?
ਅੱਠ ਨੌ ਕਿਲੋ ਬੋਲਾ ਇਹਦੇ ਨੇੜ ਤਿਆਰ ਆ ਜੀ।
ਠੀਕ ਆ। ਤੇ ਥਣਾਂ ਤੇ ਮੌਕੇ ਜੇ ਸੀ ਹਨਾ?
ਹਾਂਜੀ, ਮੌਕੇ ਹੈਗੇ, ਇੱਕ ਥਾਂ ਤੇ ਹੈਗੇ ਜੀ।
ਹੂੰ, ਤੇ ਇਹ ਫਿਰ ਕਦੋਂ ਹੋ ਗਏ?
ਇਹ ਵੀ ਪਿੱਛੋਂ ਹੀ ਆਏ ਆ ਜੀ।
ਠੀਕ ਆ। ਤੇ ਹੁਣ ਕਿਵੇਂ, ਠੀਕ ਆ?
ਹਾਂਜੀ, ਹੁਣ ਠੀਕ ਹੈ ਜੀ, ਹੁਣ ਤਾਂ ਸਾਫ਼ ਹੋਣ ਲੱਗ ਗਈ।
ਠੀਕ ਆ ਵੀਰੇ, ਠੀਕ ਆ। ਦਵਾਈ ਦਵਾਈ ਲਾਈ ਜਾਂਦਾ ਹੈ?
ਹਾਂਜੀ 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 ਹਾਂਜੀ
ਇਹ ਤਾਂ ਹੋ ਹੀ ਜਾਂਦੇ, ਗਰਮੀ ਨਾਲ ਹੋ ਜਾਂਦੇ, ਜਿਵੇਂ ਮੈਟ ਮੂਟ ਤੇ ਬੈਠ ਜਾਂਦਾ ਨਾ ਪਸ਼ੂ, ਗਰਮੈਸ਼ ਆ ਜਾਂਦੀ, ਉਹ ਚੀਜ਼ ਨਾਲ ਹੋ ਜਾਂਦੀ ਬਾਈ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਵੀਰੇ ਇਹਦਾ ਰੇਟ ਬਾਈ, ਜੇ ਕੋਈ ਜੋੜਾ ਕਵੇ ਵੀ ਲਿਆ ਮਿੱਤਰਾ ਜੋੜਾ ਦੇ ਦੇ ਮੈਨੂੰ ਤੇ ਨਿਬੇੜ ਕੰਮ, ਜੋੜਾ ਵੀ ਦੇ ਦੇਂਗੇ ਵੀਰੇ?
ਇਹਦਾ ਵੀ ਰੇਟ ਪੰਤਾਲੀ ਹਜ਼ਾਰ ਹੈ ਜੀ। ਦੇ ਦਿਆਂਗੇ ਜੀ, ਦੇ ਦਿਆਂਗੇ।
ਠੀਕ ਆ। ਕੱਢੀ ਬਾਹਰ ਨੂੰ ਵੀਰੇ ਤੋਰੀ ਇਹਨੂੰ। ਲੈ ਮਿੱਤਰੋ, ਪਹਿਲਾ ਸੂਆ ਹੀ ਇਹ ਆ, ਕਰਮ ਵਾਲੀ, ਚਾਰ ਦੰਦ ਆ ਵੱਛੀ, ਫੇਸ ਕੁਆਲਿਟੀ ਇਹਦੀ ਵੀ ਚੰਗੀ ਆ।
ਲੇਵੇ ਲੂਵੇ ਲੋ ਖੁੱਲੀ ਡੁੱਲੀ, ਥਣ ਲੇਵਾ, ਕੁਆਲਿਟੀ ਆ ਜਿਹੜੀ ਪੂਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਹੂੰ ਬਾਕੀ ਉਂਝ ਵੀ ਮੂੰਹ ਮੱਥੇ ਦੀ ਜੱਚਤ ਆ ਜਿਹੜੀ ਵੱਛੀ ਦੀ ਪੂਰੀ ਆ। ਥਣ ਚੰਗਾ, ਢਾਂਚਾ ਚੰਗਾ, ਵਜੂਦ ਚੰਗਾ, ਬਰੀਡ ਚੰਗੀ ਆ। ਰੇਟ ਪੰਤਾਲੀ ਹਜ਼ਾਰ ਆ, ਜੋੜੇ ਦਾ ਨੱਬੇ ਹਜ਼ਾਰ ਆ। ਤੇ ਜੇ ਤੁਸੀਂ ਜੋੜੇ ਦਾ ਨੱਬੇ ਹਜ਼ਾਰ ਸਮਝੇ, ਪੰਦਰਾਂ ਪੰਦਰਾਂ ਕਿਲੋ ਹੀ ਮੰਨ ਕੇ ਤੀਹ ਕਿਲੋ ਦੁੱਧ ਆਉਂਦਾ ਤੁਹਾਡੇ ਘਰੇ ਨੱਬੇ ਹਜ਼ਾਰ ਦੇ ਵਿੱਚ ਮਿੱਤਰੋ, ਇਹ ਗੱਲ ਨੋਟ ਰੱਖਿਆ ਜੀ। ਹੁਣ ਆ ਜਾਓ ਜ਼ਬਰਦਸਤ ਤਿਆਰੀ ਵਾਲੀ ਵੈੜ ਬਈ। ਫਿਰ ਇਹ ਤਾਜ਼ੀ ਸੂਈ ਆ, ਸੁਬਾ ਜੇਰ ਜੂਰ ਪਾਤੀ ਵੀਰੇ?
ਹਾਂਜੀ, ਅੱਜ ਹੀ ਸੂਈ ਸੁਬਾ। ਹਾਂਜੀ ਹਾਂਜੀ, ਜੇਰ ਜੂਰ ਪੈ ਗਈ, ਉਹ ਢਕੀ ਪਈ ਹੈ ਜੀ ਜੇਰ।
ਓਕੇ, ਠੀਕ ਹੈ ਵੀਰੇ। ਤੇ ਕਿੰਨਾ ਕੁ ਸੂਆ ਕਿੰਨਵਾ ਇਹ?
ਇਹ ਤੀਜਾ ਸੂਆ ਦੱਸਿਆ ਜੀ ਮਾਲਕਾਂ ਨੇ।
ਤੀਜਾ ਸੂਆ ਹੈ।
ਹਾਂਜੀ।
ਤੇ ਵੀਰੇ ਕਿੰਨਾ ਦੁੱਧ ਦੱਸਿਆ ਉਹਨਾਂ ਨੇ ਤੈਨੂੰ?
ਉਹ ਸਤਾਰਾਂ ਅਠਾਰਾਂ ਲੀਟਰ ਉਹਨਾਂ ਨੇ ਕਿਹਾ ਵੀ ਚੋਂਦੇ ਰਹੇ ਇਹ ਜੀ।
ਦੇ ਦੂਗੀ ਨਾ ਹਨਾ?
ਹਾਂਜੀ
ਹੂੰ ਤੇ ਥਣ ਤੁਹਾਨੂੰ ਬਹੁਤ ਚੰਗਾ ਹਨਾ ਬਾਈ?
ਹਾਂਜੀ ਹਾਂਜੀ, ਸਾਰੀ ਚੰਗੀ ਹੈ ਜੀ।
ਇਹਦੇ ਮਗਰ ਬੱਚਾ ਕਿ ਵੱਛੀ ਬਾਈ?
ਇਹਦੇ ਮਗਰ ਵੀ ਬੱਚਾ ਜੀ।
ਹਾਂ ਹਾਂ, ਇਹ ਬੱਚਾ ਦੇਗੀ ਹੈ।
ਹਾਂਜੀ।
ਤੇ ਇਹਦਾ ਰੇਟ ਬਾਈ?
ਇਹਦਾ ਵੀ ਪੰਤਾਲੀ ਹਜ਼ਾਰ ਜੀ, ਤਿੰਨਾਂ ਦਾ ਪੰਤਾਲੀ ਪੰਤਾਲੀ ਹਜ਼ਾਰ ਹੈ ਜੀ।
ਪੰਤਾਲੀ ਹਜ਼ਾਰ। ਇਹ ਨਹੀਂ ਵੀ ਕੋਈ ਚੱਕਰਾਂ 'ਚ ਨਾ ਪਊਗਾ ਹਨਾ, ਲੈ ਲੈ ਜਿਹੜੀ ਮਰਜ਼ੀ, ਭਾਅ ਵੱਲੋਂ ਤਾਂ ਨਹੀਂ ਪੈਂਦਾ ਕੋਈ ਹਨਾ ਐਤਕੀ ਵੀ ਉਹਦਾ ਜ਼ਿਆਦਾ ਦਿੰਦਾ ਘੱਟ ਆ।
ਹਾਂਜੀ ਹਾਂਜੀ ਹਾਂਜੀ,
ਤੇ ਵੀਰੇ ਫਿਰ ਕੱਢੀਏ ਬਾਹਰ ਨੂੰ ਇਹਨੂੰ ਵੀ ਬਾਈ, ਤੋਰੀ ਮਾੜਾ ਜਿਹਾ।
ਕੱਢ ਰਹੇ ਨੇ ਜੀ।
ਲੈ ਮਿੱਤਰੋ, ਤੀਜਾ ਸੂਈ ਆ, ਜਾਪੇ ਦੇ ਵਿੱਚ ਆ, ਥੋੜੀ ਜਿਹੀ ਹਜੇ ਜੇਰ ਵਗੈਰਾ ਹੀ ਇਹਨੇ ਕੱਢੀ, ਬੱਚੇ ਨੂੰ ਜਨਮ ਦਿੱਤਾ ਵਾ, ਵੱਛਾ ਦੇ ਗਈ ਇਹ ਕਰਮਾਂ ਵਾਲੀ। ਥਣ ਚੰਗਾ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ। ਲੇਵੇ ਲੂਵੇ ਲੋ ਬੜੀ ਖੁੱਲੀ ਡੁੱਲੀ ਆ ਮਿੱਤਰੋ। ਹੂੰ ਦੁੱਧ ਇਹਨੇ ਵਾਕਿਆ ਹੀ ਬਾਲਾ ਨਹੀਂ ਨਾ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਤੋਂ ਜਾਂਦੀ ਨਹੀਂ, ਕਿਉਂਕਿ ਜਿੱਡੀ ਆਪ ਆ ਉਨਾ ਹੀ ਲੇਵਾ ਇਹਦੇ ਥੱਲੇ। ਥਣ ਚੰਗਾ ਲੱਗਾ ਹੋਇਆ, ਥਣ ਦਾ ਸਾਈਜ਼ ਚੰਗਾ, ਆਪਸੀ ਦੂਰੀ ਵਾਲਾ ਥਣ, ਵਜੂਦ ਚੰਗਾ ਕਰਮਾਂ ਵਾਲੀ ਦਾ। ਪੰਤਾਲੀ ਹਜ਼ਾਰ ਰੁਪਈਆ ਰੇਟ ਆ ਮਿੱਤਰੋ, ਤੇ ਫਿਰ ਪੰਤਾਲੀ ਹਜ਼ਾਰ ਦੇ ਵਿੱਚ ਗਾਹ ਤਾਂ ਪੈਣਾ ਹੀ ਆ, ਕਿਉਂਕਿ ਜਦੋਂ ਲੇਵੇ ਏਡੇ ਵਾਲੀ ਪੰਤਾਲੀ ਹਜ਼ਾਰ ਵਿੱਚ ਮਿਲੇ ਤਾਂ ਉਦੋਂ ਗੱਲ ਪੂਰੀ ਟਿਕਾਣੇ ਲੱਗਦੀ ਆ। ਬਾਕੀ ਤੁਸੀਂ ਆਪ ਵੀ ਸਿਆਣੇ ਆ ਬਾਈ ਮਿੱਤਰੋ, ਦੁੱਧ ਦਾ ਗਾਂ ਦੇ ਥੱਲੋਂ ਕਢਾਉਣਾ ਰੁੱਤ ਦੇ ਵਿੱਚ ਆਪਦੇ ਵੱਸ ਹੁੰਦਾ, ਕਿਉਂਕਿ ਜੇ ਬਈ ਆਪਾਂ ਬੰਨ ਕੇ ਪੱਖਾ ਨਾ ਲਾਇਆ, ਪਾਣੀ ਨਾ ਪਿਆਇਆ, ਤੇ ਫਿਰ ਤਾਂ ਭਰਾਵੋ ਇਹਨੇ ਕੀ ਦੁੱਧ ਦੇਣਾ। ਇਹਨਾਂ ਦੀ ਦੇਖ ਰੇਖ ਆ ਦੋ ਮਹੀਨੇ ਪੂਰੀ ਗੌਰ ਨਾਲ ਰੱਖਣੀ ਪੈਂਦੀ ਹੁੰਦੀ ਆ। ਤੇ ਬਾਕੀ ਤਿੰਨ ਆ, ਤਿੰਨੇ ਹੀ ਵੱਛੀਆਂ ਚੰਗੀਆਂ, ਤਿੰਨਾਂ ਦਾ ਰੇਟ ਪੰਤਾਲੀ ਪੰਤਾਲੀ ਹਜ਼ਾਰ ਆ। ਜਿਹੜਾ ਜਾਨਵਰ ਜਚੂਗਾ ਨੰਬਰ ਮੈਂ ਲੈ ਦਿੰਦਾ, ਗੱਲਬਾਤ ਕਰ ਲਿਓ। ਪਿੰਡ ਬਘੇਲੇ ਦੇ ਵਿੱਚ ਖੜੇ ਹੋਏ ਵੀਰੇ, ਨੰਬਰ ਦਈ ਕਰਾਂ ਦੇ ਬਾਈ ਜੀ, ਇੱਕ ਵਾਰੀ ਹੋਰ ਆਉਣ ਦੇ।
ਬਾਹਠ ਅੱਠ ਛਿਆਲੀ ਜੀ, ਅਠਾਹਠ ਇੱਕ ਸਤਾਹਠ, ਬਾਹਠ ਅੱਠ ਛਿਆਲੀ, ਅਠਾਹਠ ਇੱਕ ਸਤਾਹਠ ਜੀ।
ਹੂੰ ਠੀਕ ਆ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਜਿਉਂਦੇ ਰਹੋ।